<laughs> <laughs> रे जो भी चलान पेश करता हजार रुपया पे चलान पेशा हजार रुपया पे, हजार रुपया पे चलान पेशो ਆਪਣੇ ਜਿਹਨੂੰ ਮਰਜ਼ੀ ਬੁਲਾ ਲੈ ਐਸਐਸਪੀ ਨੂੰ ਡੀਐਸਪੀ ਨੂੰ ਡੀਆ ਉਹ ਮੈਡਮ ਤੇ ਗੱਡੀ ਸਾਹਦੇ ਲਾ ਤੇ ਲੜਕੀ ਦਾ ਮਾਮਾ ਸਾਹਮਣੇ ਆਇਆ ਜਿਹੜੇ ਕਿ ਜਿਸ ਨੂੰ ਪੁਲਿਸ ਦਾ ਅਸਰਾ ਮਿਸਬੇਪੀ ਪਾ ਗਿਆ ਹਾਂਜੀ ਸਰ ਇਹ ਪਰਸੋਂ ਕੱਲ ਤੇ ਪਰਸੋਂ ਦੀ ਰਾਤ ਦੀ ਗੱਲ ਹੈ ਜੀ ਰਾਤ ਨੂੰ ਸਿਰੇ 4 ਵਜੇ ਜਿਹੜੀ ਉੱਥੇ ਪੀਸੀਆਰ ਪਾਰਟੀ ਸੀਗੀ ਸਾਡੀ ਜੀ ਨਾ ਕੱਲ ਅਸੀਂ ਚੈਕਿੰਗ ਕਰ ਰਹੇ ਸੀਗੇ ਜੀ ਉਹਦੇ ਚ ਚੈਕਿੰਗ ਦੌਰਾਨ ਇੱਕ ਬੜੀ ਡੇਂਜਰਸ ਤਰੀਕੇ ਨਾਲ ਵਾਈਟ ਵਰਨਾਕਾਰ ਤੇ ਵਾਈਟ ਰੰਗ ਕਾਰ ਆ ਰਹੀ ਸੀ ਜੀ ਤੇ ਜਿਹਨੂੰ ਇਹ ਲੇਡੀ ਡਰਾਈਵ ਕਰ ਰਹੀ ਸੀ ਜੀ ਤਾਂ ਨਾਮ ਸੁਖਿੰਦਰ ਕੌਰ ਹੈ ਜੀ ਡਾਕਟਰ ਅਫੀਰਮਲ ਸਿੰਘ ਹੈ ਜੀ ਇਹ ਹਾਊਸ ਵੇਡ ਕੰਪਲੈਕਸ ਸੈਕਟਰ 179 ਚ ਰਹੀ ਦੀ ਤੇ ਗੱਡੀ ਜੀ ਚੈਕਿੰਗ ਵਾਸਤੇ ਰੋਕੀ ਸੀ ਬੜੀ ਡੇਂਜਰਸ ਡਰਾਈਵਿੰਗ ਕਰ ਰਹੀ ਸੀ ਇਹ ਇਹਨੇ ਪੁਲਸ ਪਾਰਟੀ ਨਾਲ ਕਾਫੀ ਮਸਬੇਬ ਕੀਤਾ ਜੀ ਤੇ ਹਾਥਾਪਾਈ ਕੀਤੀ ਤੇ ਜਿਹਦੇ ਕਰਕੇ ਜਿਹੜਾ ਹੈਗਾ ਜੀ ਇਹਦੇ ਤੇ ਐਫ ਆਈ ਆਰ ਲੌਂਚ ਕੀਤੀ ਉਹ ਸਰ ਰਿਮਾਂਡ ਲਿਆਇਆ ਹਾਂ ਹਾਂਜੀ ਇਹ ਪੁਲਿਸ ਰਿਮਾਂਡ ਤੇ ਸੀ ਸਾਡੇ ਕੋਲ ਇੱਕ ਦਿਨ ਦੀ ਤੇ ਹੁਣ ਇਹ ਜੁਡੀਸ਼ੀਅਲ ਰਿਮਾਂਡ ਤੇ ਭੇਜ ਤੇ ਜੇਲ੍ਹ ਭੇਜੀ ਨਸ਼ੇ ਦੇ ਹਾਲਤ ਵਿੱਚ ਸੀ ਲੜੀਆਂ ਕਿਸ ਹਾਂਜੀ ਇਹ ਇਹਦੀ ਸ਼ਰਾਬ ਪੀਤੀ ਹੋਈ ਸੀ